ਮੇਰੀਆਂ ਬੁੱਕਸਾਂ ਜੀ, ਇੱਕ ਤਾਂ ਮੈਂ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਇੰਗਲਿਸ਼ ਬੁੱਕ, ਦੂਸਰੀ ਹੈਗੀ ਆ, ਮੈਂ ਜਿੱਥੇ ਵੀ ਜਾਂਦਾ ਹੈਗਾ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਆਸਟ੍ਰੇਲੀਆ, ਨਿਊਜ਼ੀਲੈਂਡ, ਤੰਜ਼ਾਨੀਆ, ਇੱਧਰ ਬ੍ਰਾਜ਼ੀਲ, ਆਸਟ੍ਰੇਲੀਆ ਤੇ ਇੱਧਰ ਸਾਰੇ ਇੱਧਰ ਗਏ ਆ ਤੇ ਉਹ ਤਕਰੀਬਨ 340 ਪੇਜ ਦੀ ਬੁੱਕ ਹੈਗੀ ਆ। ਮੈਂ ਤਾਂ ਇਹ ਵੀ ਕਹਾਂਗਾ ਵੀ ਜਿਹੜੇ ਐਡੇ ਵੱਡੇ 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 ਲੰਗਰ ਚੱਲਦੇ ਹਨ, ਉਹਨਾਂ ਦੀ ਲੋੜ ਨਹੀਂ। ਉੱਥੇ ਤੁਸੀਂ ਕਿਤਾਬੀ ਲੰਗਰ ਲਾਓ, ਉੱਥੇ ਤੁਸੀਂ ਕਿਤਾਬਾਂ ਵੰਡੋ, ਉੱਥੇ ਤੁਸੀਂ ਮੈਡੀਕਲ ਕੋਰਸ ਲਾਓ, ਉੱਥੇ ਅੱਖਾਂ ਦੇ ਕੈਂਪ ਲਾਓ। ਲੰਗਰ ਤਾਂ ਅਸੀਂ ਘਰੋਂ ਰੋਟੀ ਖਾ ਕੇ ਆ ਜਾਂਦੇ ਹਾਂ। ਮਤਲਬ ਇਹ ਸੀਗਾ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਤੁਰ ਕੇ ਦੂਰ ਦੂਰ ਤਾਈਂ ਪ੍ਰਦੇਸ਼ਾਂ ਵਿੱਚ ਜਾਂਦੇ ਸੀਗੇ, ਤਾਂ ਉਹ ਰਸਤੇ ਦੇ ਵਿੱਚ ਉਹਨਾਂ ਨੂੰ ਕਈ ਕਈ ਦਿਨ ਲੱਗ ਜਾਂਦੇ ਸੀ। ਰਸਤੇ ਦੇ ਵਿੱਚ ਉਹਨਾਂ ਨੂੰ ਭੋਜਨ ਦੀ ਲੋੜ ਹੁੰਦੀ ਸੀ, ਠਹਿਰ ਦੀ ਹੁੰਦੀ ਸੀ ਲੋੜ। ਇਹ ਧਰਮਸ਼ਾਲਾ ਇਸੇ ਕਰਕੇ ਬਣੀਆਂ।
DDS news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਹਰ ਵਾਰ ਕੋਈ ਨਵਾਂ ਚਿਹਰਾ ਅਸੀਂ ਮੁਲਾਕਾਤ ਕਰਵਾਉਣੇ ਆ ਤੇ ਅੱਗੇ ਵੀ ਕਰਵਾਉਂਦੇ ਰਹਾਂਗੇ। ਇਸ ਵਾਰ ਅਸੀਂ ਇੱਕ ਉੱਘੇ ਸਮਾਜ ਸੇਵਕ, ਸਾਹਿਤਕਾਰ, ਜੋ ਕਿ ਕਨੇਡਾ ਤੋਂ ਪੰਜਾਬ ਪਹੁੰਚੇ ਨੇ, ਉਹਨਾਂ ਦਾ ਪੰਜਾਬ ਪਹੁੰਚਣ ਤੇ ਸਾਡੇ DDS ਅਦਾਰੇ ਵੱਲੋਂ ਜੀ ਆਇਆਂ ਨੂੰ welcome. ਤੇ ਉਹਨਾਂ ਦੇ ਨਾਲ ਅੱਜ ਵਿਚਾਰ ਚਰਚਾ ਕਰਦੇ ਹਾਂ ਤੇ ਉਹਨਾਂ ਦੀ ਲਾਈਫ ਬਾਰੇ ਤੇ ਉਹਨਾਂ ਨੇ ਜੋ ਕਿਤਾਬਾਂ ਲਿਖੀਆਂ ਨੇ ਜਾਂ ਉਹਨਾਂ ਲਈ ਜੋ ਵੀ ਨੌਲੇਜ ਆ, ਦਰਸ਼ਕਾਂ ਦੇ ਰੂਬਰੂ ਕਰਵਾ ਰਹੇ ਹਾਂ ਸਰਦਾਰ ਕੇਹਰ ਸਿੰਘ ਮਠਾੜੂ ਜੀ। ਸਰ, ਮਠਾੜੂ ਸਾਹਿਬ, ਤੁਹਾਡਾ ਪਹਿਲਾਂ ਪੰਜਾਬ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਕਮੇਟੀ ਦਾ, ਤੁਹਾਡੇ ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਲੇਖਕ ਨੂੰ ਮਤਲਬ ਇੰਨੀ ਮਹੱਤਤਾ ਦਿੱਤੀ ਆ ਤੇ ਮੈਂ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦਾ ਹਾਂ। ਤੇ ਅਗਰ ਜਿਹੜੇ ਵੀ ਮੈਂ ਤਕਰੀਬਨ ਹਰ ਸਾਲ ਤਕਰੀਬਨ ਆਉਂਦਾ ਪੰਜਾਬ ਦੇ ਵਿੱਚ ਤੇ ਉਹਦਾ ਆਉਣ ਦਾ ਕਾਰਨ ਸਿਰਫ ਇਹੀ ਤੇ ਹੁੰਦਾ ਕਿਉਂਕਿ ਮੈਨੂੰ ਮੁੱਢ ਤੋਂ ਹੀ ਪੰਜਾਬੀ ਦੇ ਨਾਲ ਤਿਉ ਹੈ, ਪਿਆਰ ਹੈ, ਸਤਿਕਾਰ ਹੈ, ਮਾਣ ਹੈ ਤੇ ਮੈਂ ਇੱਥੇ ਆ ਕੇ ਬਹੁਤ ਖੋਜ ਵੀ ਕਰਦਾ। ਮੈਂ ਤਕਰੀਬਨ 15 ਕੁ ਕਿਤਾਬਾਂ ਅੱਜ ਤਾਈਂ ਪਾਠਕਾਂ ਦੇ ਝੋਲੀ ਵਿੱਚ ਪਾ ਚੁੱਕਿਆ ਤੇ ਜਿਨ੍ਹਾਂ ਦੇ ਵਿੱਚੋਂ ਕੁਝ ਸਿੱਖ ਇਤਿਹਾਸ ਬਾਰੇ ਨੇ ਤੇ ਕੁਝ ਮੇਰੇ ਸਫ਼ਰਨਾਮੇ ਨੇ। ਤੇ ਜਿੱਥੇ ਜਿੱਥੇ, ਕਿਉਂਕਿ ਮੈਨੂੰ ਜਾਣ ਬਾਹਰ ਅੰਦਰ ਫਿਰਨ ਤੁਰਨ ਦਾ ਵੀ ਸ਼ੌਕ ਹੈ, ਜਿੱਥੇ ਜਿੱਥੇ ਵੀ ਮੈਂ ਜਾਂਦਾ, ਜਿਹੜੇ ਦੇਸ਼ ਵੀ ਜਾਂਦਾ, ਜਿਹੜਾ ਵੀ ਤਰੀਕਾ ਉੱਥੇ ਜਾਣ ਦਾ ਅਪਣਾਉਣਾ, ਉਸ ਬਾਰੇ ਮੈਂ ਆਪਣਾ ਜੋ ਐਕਸਪੀਰੀਅੰਸ ਹੁੰਦਾ ਉਹ ਪਾਠਕਾਂ ਤੇ ਦਰਸ਼ਕਾਂ ਦੇ ਨਾਲ ਸਾਂਝਾ ਕਰਦਾ ਹਾਂ ਤੇ ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉਤਸ਼ਾਹ ਅਤੇ ਉਹਨਾਂ ਨੂੰ ਹੌਲੀਡੇਜ਼ ਕਰਨ ਲਈ ਉਤਸ਼ਾਹ ਤੇ ਉਹਨਾਂ ਨੂੰ ਉਹਨਾਂ ਦੇ ਖਿਆਲ ਬਦਲਦੇ ਨੇ, ਉਹਨਾਂ ਦੇ ਖਿਆਲ ਬਣਦੇ ਨੇ। ਕਿਉਂਕਿ ਸਾਨੂੰ ਆਪਣੇ ਜੀਵਨ ਦੇ ਵਿੱਚ ਜਿੱਥੇ ਅਸੀਂ ਆਪਣੀਆਂ ਹੋਰ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਉੱਥੇ ਆਪਣੇ ਜੀਵਨ ਦੇ ਵਿੱਚ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣ ਲਈ ਸਾਨੂੰ ਬਾਹਰ ਅੰਦਰ ਜਾਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੇ ਉੱਤੇ ਬਹੁਤ ਕੁਝ ਦੇਖਣ ਵਾਲਾ ਹੈ, ਜਿਸ ਨੂੰ ਵੇਖ ਕੇ ਤੁਸੀਂ ਆਪਣਾ ਜੋ ਗਿਆਨ ਹੈ ਉਸ ਦੇ ਵਿੱਚ ਵਾਧਾ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਮੈਂ ਪੰਜਾਬੀ ਦੇ ਵਿੱਚ ਇਤਿਹਾਸਕ ਕਿਤਾਬਾਂ ਲਿਖਦਾ, ਉਹਨਾਂ ਦੇ ਬਾਰੇ ਵੀ ਮੈਂ ਤਕਰੀਬਨ ਜਿੱਥੇ ਜਿੱਥੇ ਉਸ ਇਤਿਹਾਸ ਦਾ ਕੋਈ ਸੰਬੰਧ ਹੁੰਦਾ, ਤਾਂ ਮੈਂ ਉਸ ਉਸ ਪਿੰਡ, ਉਸ ਉਸ ਸ਼ਹਿਰ ਜਾਣ ਦੀ ਕੋਸ਼ਿਸ਼ ਕਰਦਾ। ਈਵਨ ਮੈਨੂੰ ਯਾਦ ਹੈ ਕਿ ਜਦੋਂ ਮੈਂ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਅਤੇ ਭਾਈ ਲਾਲੋ ਬਾਰੇ ਲਿਖਣਾ ਸ਼ੁਰੂ ਕੀਤਾ ਸੀ, ਤਾਂ ਮੈਂ ਪਾਕਿਸਤਾਨ ਗਿਆ, ਜਿੱਥੇ ਭਾਈ ਲਾਲੋ ਦਾ ਜਨਮ ਸਥਾਨ ਸੀ, ਉਹ ਵੇਖਿਆ, ਉਹਦੇ ਦਰਸ਼ਨ ਕੀਤੇ। ਹੁਣ ਉਹਦੀ ਕੀ ਸਿਚੁਏਸ਼ਨ ਆ, ਹੁਣ ਉਹਦੇ ਕੀ ਹਾਲਾਤ ਨੇ, ਉਹ ਵੇਖਿਆ। ਇਸੇ ਤਰ੍ਹਾਂ ਹੀ ਜੱਸਾ ਸਿੰਘ ਰਾਮਗੜ੍ਹੀਆ ਜੋ ਈਚੋਗਿੱਲ ਦੇ ਵਿੱਚ ਜਨਮਿਆ ਸੀ, ਉਹ ਪਿੰਡ ਵੀ ਮੈਂ ਉਹਦੇ ਦਰਸ਼ਨ ਕੀਤੇ। ਸੋ ਇਸ ਕਰਕੇ ਜਦੋਂ ਮੈਂ ਸੁੱਖਾ ਸਿੰਘ ਮਹਿਤਾਬ ਸਿੰਘ ਲਿਖਦੀ ਸੀ, ਉਸ ਤਰ੍ਹਾਂ ਮੈਂ ਕੰਬੋਕੀ ਮਾੜੀ ਵੀ ਗਿਆ ਅਤੇ ਉੱਥੇ ਮੈਂ ਮੀਰਾਂ ਕੋਟ ਵੀ ਗਿਆ। ਮੈਂ ਉੱਥੋਂ ਦਾ ਆਲੇ ਦੁਆਲੇ ਦਾ ਜੋ ਮਾਹੌਲ ਸੀ, ਉਸ ਨੂੰ ਦੇਖ ਕੇ ਅਨੁਭਵ ਕੀਤਾ ਅਤੇ ਜੋ ਅਨੁਭਵ ਸੀ ਉਹ ਮੈਂ ਉਹਨਾਂ ਬੁੱਕਾਂ ਦੇ ਵਿੱਚ ਮੈਂ ਉਹ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਦੇ ਵਿੱਚ ਕਾਫੀ ਪਿਕਚਰਾਂ ਵੀ ਹੁੰਦੀਆਂ ਨੇ ਨਾਲ, ਤਸਵੀਰਾਂ ਦੇ ਨਾਲ ਬਣਾਉਣ ਦੇ ਨਾਲ ਉਹ ਸੋਨੇ 'ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ। ਹਾਂਜੀ।
ਡਾਕਟਰ ਸਾਹਿਬ, ਸਾਡੇ ਸਰੋਤਿਆਂ ਨੂੰ ਕੀ ਦੋ ਸ਼ਬਦ ਸੁਣਾਓਗੇ ਕੁਛ ਤੁਹਾਡੇ ਫੇਵਰਟ ਹੋਣ ਜਾਂ ਤੁਹਾਡੇ?
ਦੇਖੋ ਜੀ, ਮੇਰਾ ਤਾਂ ਸਿਰਫ ਤੇ ਸਿਰਫ ਇਹੀ ਹੈਗਾ ਵੀ ਜੋ ਸਾਡਾ ਇਤਿਹਾਸ ਹੈ, ਉਸ ਇਤਿਹਾਸ ਨੂੰ ਜਿੰਨਾ ਚਿਰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਦਿਆਂਗੇ, ਉਨੀ ਦੇਰ ਅਸੀਂ ਇੱਕ ਸਾਡੇ ਦਿਲ ਦੇ ਵਿੱਚ ਇੱਕ ਪਛਤਾਵਾ ਰਹਿ ਜਾਏਗਾ ਵੀ, ਕਿਉਂਕਿ ਜੋ ਆਉਣ ਵਾਲੀ ਪੀੜ੍ਹੀ ਹੈ ਉਸ ਨੇ ਹੀ ਜਿਹੜਾ ਸਾਡਾ ਵਿਰਸਾ ਹੈ, ਜੋ ਸਾਡਾ ਇਤਿਹਾਸ ਹੈ, ਉਸ ਨੂੰ ਸੰਭਾਲਣਾ ਹੈ। ਅਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਤਿਹਾਸ ਦੀਆਂ ਕਿਤਾਬਾਂ ਖਰੀਦ ਕੇ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਇਤਿਹਾਸ, ਸਾਡੇ ਆਪਣੇ ਪੁਰਖਿਆਂ ਦਾ ਇਤਿਹਾਸ ਜ਼ਰੂਰ ਸੁਣਾਉਣਾ ਚਾਹੀਦਾ, ਕਿਉਂਕਿ ਜੇ ਇਤਿਹਾਸ ਹੀ ਨਾ ਰਿਹਾ ਤਾਂ ਸਾਡਾ ਵਿਰਸਾ ਵੀ ਗੁਆਚ ਜਾਏਗਾ ਅਤੇ ਸਾਡੇ ਬੱਚਿਆਂ ਨੂੰ ਜੋ ਵੀ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਆਪਣੇ ਮਗਰ ਲਾ ਕੇ ਲੈ ਚਲਿਆ ਜਾਏਗਾ, ਕਿਉਂਕਿ ਇਤਿਹਾਸ ਬਹੁਤ ਜ਼ਰੂਰੀ ਹੈ, ਇਤਿਹਾਸ ਦੱਸਣਾ ਬਹੁਤ ਬਹੁਤ ਜ਼ਰੂਰੀ ਹੈ। ਅਤੇ ਇਸ ਦੇ ਉੱਤੇ ਮੈਂ ਜ਼ਰੂਰ ਵਾਰ ਵਾਰ ਇਹੋ ਹੀ ਕਹਾਂਗਾ ਕਿ ਇਤਿਹਾਸ ਜ਼ਰੂਰੀ ਹੈ, ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨੀ ਚਾਹੀਦੀ।
ਨੌਜਵਾਨ ਪੀੜ੍ਹੀ ਲਈ ਕੋਈ ਦੋ ਸ਼ਬਦ ਸੁਣਾਓਗੇ?
ਹਾਂਜੀ, ਨੌਜਵਾਨ ਪੀੜ੍ਹੀ ਲਈ ਵੀ ਇਹੀ ਹੈਗਾ, ਕਿਉਂਕਿ ਜੇ ਅਸੀਂ ਆਪਣੇ ਪੁਰਖਿਆਂ ਦਾ, ਜੋ ਸਾਨੂੰ ਪੁਰਖਿਆਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਜੋ ਸਾਡੇ ਪੁਰਖਿਆਂ ਨੇ ਸਾਨੂੰ ਮਹੱਤਤਾ ਦਿੱਤੀ ਹੈ ਜੀਵਨ ਬਾਰੇ, ਜੇ ਅਸੀਂ ਉਸ ਨੂੰ ਅਪਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਬੜੇ ਸੁਖੀ ਰਹਾਂਗੇ। ਅਤੇ ਸੁੱਖ ਦੇ ਨਾਲ ਹੀ, ਕਿਉਂਕਿ ਘਰ ਉਹੀ ਵਸਦੇ ਨੇ, ਘਰ ਇੱਟਾਂ ਦੇ ਨਹੀਂ ਹੁੰਦੇ, ਘਰ ਪਿਆਰ ਅਤੇ ਮੁਹੱਬਤ ਦੇ ਬਣੇ ਹੁੰਦੇ ਹਨ। ਸਾਨੂੰ ਆਪਣੇ ਬੱਚਿਆਂ ਦੀ ਪੂਰੀ ਪੂਰੀ ਪਰਵਰਿਸ਼ ਵੱਲ ਖਿਆਲ ਰੱਖਣਾ ਚਾਹੀਦਾ ਅਤੇ ਸਾਡੇ ਬੱਚਿਆਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਵੀ ਉਹ ਆਪਣੇ ਮਾਤਾ ਪਿਤਾ ਦੀ ਪੂਰੀ ਸੇਵਾ ਕਰਨ, ਕਿਉਂਕਿ ਪਰਮਾਤਮਾ ਜਾਂ ਕੋਈ ਰੱਬ ਬਾਹਰੋਂ ਨਹੀਂ ਮਿਲਦਾ, ਇਹ ਪਰਮਾਤਮਾ ਤੁਹਾਨੂੰ ਆਪਣੇ ਬਜ਼ੁਰਗਾਂ ਦੀ ਝੋਲੀ ਦੇ, ਉਹਨਾਂ ਦੀ ਗੋਦ ਵਿੱਚੋਂ ਮਿਲਦਾ। ਵੀ ਜਿਸ ਤਰ੍ਹਾਂ ਤੁਹਾਨੂੰ ਉਹਨਾਂ ਨੇ ਪਾਲਿਆ, ਪਲੋਸਿਆ, ਪੜ੍ਹਾਇਆ, ਇਸੇ ਤਰ੍ਹਾਂ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਆਪਣੇ ਬਜ਼ੁਰਗਾਂ ਦੀ, ਜੋ ਬਜ਼ੁਰਗੀ ਦੇ ਵਿੱਚ ਹਨ, ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਦੀ ਲੁੱਕ ਆਫਟਰ ਕਰੋ, ਉਹਨਾਂ ਦੀ ਦਵਾਈ ਵਗੈਰਾ ਦਾ ਪ੍ਰਬੰਧ ਕਰੋ, ਉਹਨਾਂ ਦੇ ਕੱਪੜਿਆਂ ਦਾ ਪ੍ਰਬੰਧ ਕਰੋ, ਉਹਨਾਂ ਨੂੰ ਸਾਥ ਬੈਠ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੋ। ਜਿਸ ਤਰ੍ਹਾਂ ਉਹ ਤੁਹਾਨੂੰ ਬੁੱਕਲ ਦੇ ਵਿੱਚ ਬੈਠ ਕੇ ਰਾਜਿਆਂ ਰਾਣੀਆਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਲੁੱਕ ਆਫਟਰ ਕਰੋ, ਉਹਨਾਂ ਦੀ ਸੇਵਾ ਕਰੋ।
ਇਹ ਲਿਖਣ ਦਾ ਸ਼ੌਂਕ ਫਿਰ ਤੁਹਾਨੂੰ ਬਚਪਨ ਤੋਂ ਜੀ ਕਿ ਬਾਅਦ 'ਚ ਆਇਆ ਜੀ?
ਵੈਸੇ ਸ਼ੌਕ ਤਾਂ ਕਈ ਇੱਦਾਂ ਹੁੰਦੇ ਨੇ ਵੀ ਪਹਿਲਾਂ ਤੋਂ ਹੀ ਹੁੰਦੇ ਨੇ, ਪਰ ਉਹ ਪੁੰਗਰਦੇ ਨਹੀਂ। ਪੁੰਗਰਦੇ ਉਦੋਂ ਹੀ ਨੇ ਜਦੋਂ ਤੁਹਾਡੀ ਜਿਹੜੀ ਖਿਆਲਾਂ ਦੀ ਧਰਤੀ ਆ, ਉਹ ਜਦੋਂ ਉਹ ਬੀਜਣ ਯੋਗ ਹੋ ਜਾਂਦੀ ਆ, ਉਹ ਫਿਰ ਤੁਹਾਨੂੰ ਆਪਣੇ ਆਪ, ਜਾਂ ਕਈ ਵਾਰੀ ਕੋਈ ਇੱਦਾਂ ਦੇ ਹਾਲਾਤ ਹੁੰਦੇ ਨੇ, ਕੋਈ ਇੱਦਾਂ ਦੇ ਇੰਸੀਡੈਂਟ ਵਾਪਰ ਜਾਂਦੇ ਨੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡਾ ਦਿਲ ਕਰਦਾ ਵੀ ਇਹ ਜੋ ਗੱਲ ਹੋ ਰਹੀ ਹੈ, ਉਹ ਗੱਲ ਗਲਤ ਹੈ, ਉਸ ਨੂੰ ਦਰੁਸਤ ਕਰਨ ਲਈ ਫਿਰ ਤੁਹਾਡਾ ਖਿਆਲ ਬਣਦਾ, ਤਾਂ ਫਿਰ ਤੁਸੀਂ ਉਸ ਤਰ੍ਹਾਂ ਲਿਖਣਾ ਸ਼ੁਰੂ ਕਰ ਦਿੰਦੇ ਹੋ।
ਪਹਿਲਾਂ ਦੀ ਧਰਤੀ।
ਮੈਨੂੰ 20-25 ਸਾਲ ਹੋ ਗਏ ਇਤਿਹਾਸ ਦੇ ਵਿੱਚ, ਕਿਉਂਕਿ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਵੀ ਕਈ ਲੋਕਾਂ ਨੇ ਕੋਈ ਉਹਨਾਂ ਦੇ ਉੱਤੇ ਤੋਹਮਤਾਂ ਲਾਈਆਂ ਨੇ। ਇਸੇ ਤਰ੍ਹਾਂ ਹੀ ਭਾਈ ਲਾਲੋ ਨੂੰ ਵੀ ਐਵੇਂ ਜੀ ਉਹ ਜੀ ਸ਼ੂਦਰ ਸੀ, ਉਹ ਜੀ ਕਿਰਤੀ, ਮਤਲਬ ਉਹਦੇ ਬਾਰੇ ਵੀ ਬਹੁਤ ਕੁਝ ਗੱਲਾਂ ਬਾਤਾਂ ਇੱਦਾਂ ਦੀਆਂ ਕਹੀਆਂ ਜਿਹੜੀਆਂ ਮੈਂ ਵਿਰਵੇ ਨਾਲ ਪ੍ਰੂਵ ਕਰ ਸਕਦਾ। ਜਿਹੜੀਆਂ ਜਿਹੜੀਆਂ ਜੱਸਾ ਸਿੰਘ ਬਾਰੇ ਗੱਲਾਂ ਬਾਤਾਂ ਕੀਤੀਆਂ ਗਈਆਂ, ਉਹ ਕਦੇ ਵੀ ਨਹੀਂ ਹੋਈਆਂ। ਇਹ ਇੱਕ ਐਵੇਂ ਕਹਾਣੀਆਂ ਬਣਾ ਬਣਾ ਕੇ ਲੋਕ ਸੁਣਾਈ ਜਾ ਰਹੇ ਨੇ। ਸੋ ਇਹ ਇੱਕ ਬਹੁਤ ਵੱਡਾ ਮੇਰੇ ਲਈ ਚੈਲੰਜ ਸੀਗਾ ਕਿ ਮੈਂ ਚਾਹੁੰਦਾ ਸੀਗਾ ਵੀ ਜਿਹੜੇ ਉਹ ਭੁਲੇਖੇ ਉਹਨਾਂ ਦੇ ਜੀਵਨ ਲਈ ਪਾਏ ਹੋਏ ਹਨ, ਉਹਨਾਂ ਭੁਲੇਖਿਆਂ ਨੂੰ ਦੂਰ ਕੀਤਾ ਜਾਵੇ। ਤੇ ਆਈ ਟਰਾਈ, ਮੈਂ ਆਪਣੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਮੇਰੇ ਸਾਥੀਆਂ ਦਾ ਜਾਂ ਨਿੱਜੀ ਜਿੱਥੇ ਮੈਂ ਜਾਂਦਾ, ਉਹ ਮੈਨੂੰ ਦੱਸਦੇ ਨੇ ਵੀ ਤੁਸੀਂ ਆਪਣੀ ਪੂਰੀ ਸ਼ਿੱਦਤ ਦੇ ਨਾਲ, ਤੁਸੀਂ ਆਪਣੀ ਪੂਰੀ ਕੋਸ਼ਿਸ਼ ਦੇ ਵਿੱਚ ਆਪਣੀ ਪ੍ਰਾਪਤੀ ਨੂੰ ਵੀ ਹਾਸਲ ਕੀਤਾ।
ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ ਪੁਰਾਣੇ ਇਤਿਹਾਸ ਨੂੰ ਅਲੋਪ ਹੁੰਦਾ ਕਰ ਰਹੇ ਨੇ, ਉਹ ਉਜਾਗਰ ਕਰਨ ਲਈ ਕੁਛ ਨਹੀਂ ਕਰ ਰਹੀਆਂ। ਤੁਸੀਂ ਇਹਦੇ ਵਾਸਤੇ ਕੁਛ ਕਹਿਣਾ ਚਾਹੋਗੇ?
ਦੇਖੋ ਜੀ, ਸਰਕਾਰਾਂ ਨੂੰ ਤਾਂ ਆਪਣੀ ਕੁਰਸੀ ਦਾ ਫਿਕਰ ਹੁੰਦਾ ਜਾਂ ਉਹਨਾਂ ਨੂੰ ਇਹ ਹੁੰਦਾ ਵੀ ਖਜ਼ਾਨੇ ਭਰਨੇ ਹਨ। ਉਹਨਾਂ ਨੂੰ ਤੁਹਾਡੇ ਨਾਲ ਕੋਈ ਬਾਹਲੀ ਹਮਦਰਦੀ ਉਦੋਂ ਹੀ ਹੁੰਦੀ ਹੈ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਹਨ। ਜਦੋਂ ਤੁਹਾਡੀਆਂ ਵੋਟਾਂ ਪੈ ਗਈਆਂ, ਵੋਟਾਂ ਉਹਨਾਂ ਨੇ ਲੈ ਲਈਆਂ, ਉਦੋਂ ਬਾਅਦ ਉਹ ਤੁਹਾਨੂੰ ਲੱਭਦੇ ਹੀ ਨਹੀਂ। ਤੇ ਸੋ ਇਸ ਕਰਕੇ ਮਤਲਬ ਸਾਨੂੰ ਸਰਕਾਰਾਂ ਦੇ ਉੱਤੇ ਬਾਹਲੀ ਆਸ ਨਹੀਂ ਰੱਖਣੀ ਚਾਹੀਦੀ, ਪਰ ਫਰਜ਼ ਉਹਨਾਂ ਦਾ ਵੀ ਬਣਦਾ, ਇਹ ਸਰਕਾਰੀ ਫਰਜ਼ ਹੈ ਕਿ ਜੋ ਸਾਡੇ ਬਜ਼ੁਰਗ ਹੋ ਚੁੱਕੇ ਨੇ, ਜਿਨ੍ਹਾਂ ਨੇ ਆਜ਼ਾਦੀ ਲਈ ਘਾਲਣਾਂ ਘਾਲੀਆਂ ਨੇ, ਉਹਨਾਂ ਦੇ ਹਰ ਥਾਂ ਦੇ ਉਹਨਾਂ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਬੁੱਤ ਲੱਗਣੇ ਚਾਹੀਦੇ ਨੇ, ਉਹਨਾਂ ਦਾ ਇਤਿਹਾਸ ਲਿਖ ਕੇ ਵੰਡਣਾ ਚਾਹੀਦਾ ਹੈਗਾ। ਪਰ ਚੀਜ਼ ਇਹ ਹੈਗਾ ਵੀ ਉਹਨਾਂ ਨੂੰ ਤਾਂ ਇਸ ਪਾਸੇ ਵਿਹਲ ਹੀ ਨਹੀਂ। ਪਰ ਜਿਹੜੀਆਂ ਸੰਸਥੀਆਂ ਸਾਡੀਆਂ ਸ਼ਹਿਰਾਂ ਦੇ ਵਿੱਚ ਸੰਸਥਾਵਾਂ ਬਣੀਆਂ ਹੋਈਆਂ ਨੇ, ਇੱਕ ਇੱਕ ਸ਼ਹਿਰ ਦੇ ਵਿੱਚ ਕਈ ਕਈ ਸੰਸਥਾ ਬਣੀਆਂ ਹੋਈਆਂ ਨੇ, ਉਹ ਵੀ ਸਿਰਫ ਤੇ ਸਿਰਫ ਜਦੋਂ ਉਹਨਾਂ ਦਾ ਤਿਉਹਾਰ ਆਉਂਦਾ, ਜਦੋਂ ਉਹਦਾ ਕੋਈ ਉਦੋਂ ਹੀ ਉਹ ਹੰਭਲੇ ਮਾਰਦੇ ਨੇ, ਉਦੋਂ ਹੀ ਲੋਕਾਂ ਦਾ ਇਕੱਠ ਕਰਦੇ ਨੇ, ਲੰਗਰ ਚਲਾਉਂਦੇ ਨੇ।
ਉਹਦੀ ਕਰਦੇ ਨੇ,
ਮਤਲਬ ਉਹੋ ਹੀ ਉਹ 2-3 ਦਿਨ ਜੋ ਹੁੰਦੇ ਨੇ, ਉਹੀ ਆਪਣੇ ਫਰਜ਼ ਪੂਰਾ ਕਰਕੇ ਉਹ ਚਲੇ ਜਾਂਦੇ ਨੇ।
ਉਹ ਵੀ ਜਾਣੀ ਫੋਟੋਆਂ ਲਹਾ ਲੈਂਦੇ ਨੇ ਬਸ, ਪਾ ਲੈਂਦੇ ਨੇ।
ਹਾਂਜੀ, ਉਹ ਤਾਂ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾ ਦਿੱਤੇ ਜਾਂਦੇ ਨੇ, ਉਹ ਉਹਨਾਂ ਨੇ ਆਪਣੀਆਂ ਫੋਟੋਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਲਿਖਣੀਆਂ, ਮਤਲਬ ਕਿਉਂਕਿ ਉਹਨਾਂ ਦੀ ਵੀ ਦਿਲਚਸਪੀ ਇੱਥੇ ਤਾਈਂ ਹੈਗੀ ਆ। ਮੈਂ ਤਾਂ ਇਹ ਵੀ ਕਹਾਂਗਾ ਵੀ ਜਿਹੜੇ ਐਡੇ ਵੱਡੇ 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 ਲੰਗਰ ਚੱਲਦੇ ਹਨ, ਉਹਨਾਂ ਦੀ ਲੋੜ ਨਹੀਂ। ਉੱਥੇ ਤੁਸੀਂ ਕਿਤਾਬੀ ਲੰਗਰ ਲਾਓ, ਉੱਥੇ ਤੁਸੀਂ ਕਿਤਾਬਾਂ ਵੰਡੋ, ਉੱਥੇ ਤੁਸੀਂ ਮੈਡੀਕਲ ਕੋਰਸ ਲਾਓ, ਉੱਥੇ ਅੱਖਾਂ ਦੇ ਕੈਂਪ ਲਾਓ। ਲੰਗਰ ਤਾਂ ਅਸੀਂ ਘਰੋਂ ਰੋਟੀ ਖਾ ਕੇ ਆ ਜਾਂਦੇ ਹਾਂ। ਲੰਗਰ ਦਾ ਮਤਲਬ ਇਹ ਸੀਗਾ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਤੁਰ ਕੇ ਦੂਰ ਦੂਰ ਤਾਈਂ ਪ੍ਰਦੇਸ਼ਾਂ 'ਚ ਜਾਂਦੇ ਸੀਗੇ, ਤਾਂ ਉਹ ਰਸਤੇ ਦੇ ਵਿੱਚ ਉਹਨਾਂ ਨੂੰ ਕਈ ਕਈ ਦਿਨ ਲੱਗ ਜਾਂਦੇ ਸੀ। ਰਸਤੇ ਦੇ ਵਿੱਚ ਉਹਨਾਂ ਨੂੰ ਭੋਜਨ ਦੀ ਲੋੜ ਹੁੰਦੀ ਸੀ, ਠਹਿਰ ਦੀ ਹੁੰਦੀ ਸੀ ਲੋੜ।
ਲੱਗ ਜਾਂਦੇ, ਹਾਂ,
ਇਹ ਧਰਮਸ਼ਾਲਾ ਇਸੇ ਕਰਕੇ ਬਣੀਆਂ ਸੀ। ਅੱਜ ਤਾਂ ਸਾਡੇ ਕੋਲ ਐਡੀਆਂ ਐਡੀਆਂ ਕਾਰਾਂ ਨੇ, ਉਹਨਾਂ ਦੇ ਕਾਰਾਂ ਦੇ ਵਿੱਚ ਅਸੀਂ ਘਰੋਂ ਲੰਗਰ ਛਕ ਕੇ, ਹੁਣ ਤਾਂ ਮੈਂ ਤਾਂ ਇਹ ਕਹਾਂਗਾ ਵੀ ਲੰਗਰ ਵੀ ਜੇ ਚੱਲਦਾ ਵੀ ਆ, ਉਹ ਤਾਂ ਬ੍ਰਹਮ ਭੋਜ ਆ। ਪਿੱਛੇ ਜੇ ਅਸੀਂ ਹੋਲੇ ਮਹੱਲੇ 'ਤੇ ਗਏ, ਮੈਂ ਦੇਖਿਆ ਜੀ ਕਈ ਥਾਈਂ 'ਤੇ ਉਹ ਰਸ ਜੀ, ਰਸ ਦਾ ਲੰਗਰ ਲੱਗਿਆ, ਛੋਲੇ ਭਟੂਰੇ ਦਾ ਲੱਗਿਆ ਹੈ, ਗੋਲ ਗੱਪਿਆਂ ਦਾ ਲੱਗਿਆ, ਆਈਸਕ੍ਰੀਮ ਦਾ ਲੱਗਿਆ ਹੈ। ਮੈਂ ਤਾਂ ਕਹਾਂਗਾ ਵੀ ਇਹ ਬ੍ਰਹਮ ਭੋਜ ਨੇ, ਇਹ ਮਲਕ ਭਾਗੋ ਵਾਲੇ ਭੋਗ ਅਸੀਂ ਖਿਲਾ ਲਏ ਆ ਲੋਕਾਂ ਨੂੰ, ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਜਿਨ੍ਹਾਂ ਦੀ ਕੋਈ ਲੋੜ ਵੀ ਨਹੀਂ ਹੈਗੀ। ਉੱਥੇ ਤੁਸੀਂ, ਮੈਂ ਆਪ ਵੇਖਿਆ, ਤੁਸੀਂ ਵੀ ਵੇਖਦੇ ਹੋਵੋਗੇ, ਇੰਨੀ ਵੇਸਟੇਜ ਹੁੰਦੀ ਆ ਲੰਗਰ ਦੀ, ਤੁਸੀਂ ਹੈਰਾਨ ਰਹਿ ਜਾਓਗੇ। ਜੇ ਓਨੇ ਨੂੰ ਉਸ ਨੂੰ ਜੇ ਸੰਭਾਲਿਆ ਜਾਵੇ ਤਾਂ ਮੇਰਾ ਖਿਆਲ ਆ ਵੀ ਤੁਹਾਨੂੰ ਉੱਥੇ ਵੱਧ ਇੰਨਾ ਇੰਨਾ ਲੰਗਰ ਕਰਨ ਦੀ ਲੋੜ ਨਹੀਂ। ਮੈਂ ਸੁਣਿਆ ਵੀ ਲੱਖਾਂ ਰੁਪਈਏ ਦਾ ਲੰਗਰ ਉੱਥੇ ਹਰ ਇੱਕ ਕਿਲੋਮੀਟਰ 'ਤੇ, ਹਰ ਅੱਧੇ ਕਿਲੋਮੀਟਰ 'ਤੇ ਲੰਗਰ, ਕੀ ਲੋੜ ਆ? ਜੇ ਲੰਗਰ ਹੈਗੇ ਆ 5-10 ਕਿਲੋਮੀਟਰ 'ਤੇ ਲਾਓ।
ਲੰਗਰ ਵੇਸਟ ਵੀ ਬਹੁਤ ਹੁੰਦਾ ਜੀ ਉੱਥੇ ਜਦ ਦੇਖਦੇ ਆਪਾਂ।
ਹਾਂਜੀ, ਵੇਸਟ ਬਹੁਤ ਜ਼ਿਆਦਾ ਹੁੰਦਾ ਹੈਗਾ, ਕਿਉਂਕਿ ਤੁਸੀਂ ਇੱਕ ਤਾਂ ਕਈ ਵਾਰੀ ਇੱਦਾਂ ਹੁੰਦਾ ਵੀ ਵਰਤਾਵੇ ਜਿਹੜੇ ਹੈਗੇ ਨੇ ਉਹ ਲੋੜ ਤੋਂ ਵੱਧ ਉਹਨਾਂ ਨੂੰ ਪਾ ਦਿੰਦੇ ਨੇ, ਅਤੇ ਪਰ ਕਈ ਵਾਰੀ ਇੱਦਾਂ ਹੁੰਦੇ ਨੇ ਵੀ ਜਿਹੜੀ ਸੰਗਤ ਵੀ ਬੈਠੀ ਹੁੰਦੀ ਹੈ ਉਹ ਵੀ ਮਤਲਬ ਦੱਸ ਸਕਦੀ ਆ ਵੀ ਮੈਨੂੰ ਇੰਨੀ ਕੁ ਲੋੜ ਆ, ਮੈਨੂੰ ਥੋੜ੍ਹਾ ਪ੍ਰਸ਼ਾਦਾ ਜਾਂ ਮੈਨੂੰ ਦਾਲ ਪਾਈ ਜਾਵੇ।
ਬਤਾਵੇ
ਮਤਲਬ ਉਹ ਵੀ ਜਿੰਨਾ ਕੁ ਪਾਉਂਦੇ ਨੇ ਉਹਨਾਂ ਨੇ ਪਾ ਕੇ। ਅਤੇ ਤੁਸੀਂ ਦੇਖਿਆ ਹੋਣਾ, ਮੈਂ ਆਪ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਹੁਣ ਵੀ ਉੱਥੇ ਅੱਧੇ ਬੱਚੇ ਤਾਂ ਉਹਨਾਂ ਨੂੰ ਉਹ ਮੂੰਹ ਹੀ ਨਹੀਂ ਲਾਉਂਦੇ ਹੈਗੇ, ਉਹ ਉੱਦਾਂ ਦੀਆਂ ਭਰੀਆਂ ਭਰੀਆਂ ਦੀਆਂ ਥਾਲੀਆਂ ਦੀ ਥਾਲੀਆਂ ਉੱਦਾਂ ਹੀ ਉੱਥੇ ਬਕਸਿਆਂ ਦੇ ਵਿੱਚ ਸਿੱਟਦੇ ਨੇ। ਉਹ ਇੰਨਾ ਵੇਸਟ ਕੀਤਾ ਜਾਂਦਾ ਹੈਗਾ। ਜੇ ਅਸੀਂ ਪਹਿਲੀ ਗੱਲ ਤਾਂ ਲੰਗਰ ਜੇ ਤੁਸੀਂ ਲਾਉਣੇ ਆ, ਜਿੱਦਾਂ ਮੈਂ ਕਿਹਾ ਵੀ 5-10 10 ਕਿਲੋਮੀਟਰ 'ਤੇ ਕਿਤੇ ਲਾਓ, ਚਲੋ ਉਹ ਲੰਗਰ ਤੁਸੀਂ ਸਾਦਾ ਦਾਲ ਸਬਜ਼ੀ ਭੋਜਨ, ਤੁਸੀਂ ਲੰਗਰ ਰੋਟੀ ਦਾ ਲੰਗਰ ਲਾਓ। ਹੁਣ ਗੋਲ ਗੱਪਿਆਂ ਦਾ ਕੋਈ ਲੰਗਰ ਥੋੜ੍ਹੀ ਹੁੰਦਾ, ਆਈਸਕ੍ਰੀਮ ਦਾ ਕੋਈ ਲੰਗਰ ਥੋੜ੍ਹੀ ਹੁੰਦਾ। ਇਹ ਤਾਂ ਇੱਕ ਸ਼ਾਹੀ ਪਕਵਾਨ ਨੇ, ਇਹ ਤਾਂ ਸ਼ਾਹੀ ਪਕਵਾਨ ਨੇ, ਇਹ ਸ਼ਾਹੀ ਪਕਵਾਨਾਂ ਦੀ ਕੋਈ ਲੋੜ ਨਹੀਂ।
ਸ਼ਾਹੀ ਪਕਵਾਨ।
ਇਹ ਸਾਨੂੰ ਚਾਹੀਦਾ, ਅਸੀਂ ਪੜ੍ਹੇ ਲਿਖੇ ਹਾਂ, ਐਸੀ ਕੋਈ ਗੱਲ ਨਹੀਂ ਹੈਗੀ। ਇਹਨਾਂ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਕੁਛ ਨਹੀਂ ਪਿਆ। ਲੰਗਰ ਲਾਉਣ ਦੇ ਨਾਲ ਕੋਈ ਤੁਹਾਨੂੰ ਕੋਈ ਸੇਵਾ ਨਹੀਂ ਮੇਰਾ ਖਿਆਲ ਹੈਗੀ, ਉਹ ਤਾਂ ਸਿਰਫ ਅਤੇ ਸਿਰਫ ਇੱਕ ਆਪਣੀ ਮਸ਼ਹੂਰੀ ਕਰਨੀ ਆ, ਅਤੇ ਮਤਲਬ ਜਾਂ ਫਿਰ ਉੱਥੇ ਮਤਲਬ ਉਹ ਮੂਹਰੇ ਖੜ੍ਹ ਖੜ੍ਹ ਕੇ ਮੱਲੋ ਮੱਲੀ ਉਹਨਾਂ ਨੂੰ ਤੁਸੀਂ ਲੰਗਰ ਦੇ ਵੱਲ ਨੂੰ ਭੇਜਦੇ ਹੋ ਵੀ ਲੰਗਰ ਛਕ ਕੇ ਜਾਇਓ ਜੀ, ਇਹ ਲੰਗਰ ਛਕ ਕੇ ਜਾਇਓ, ਭਾਵੇਂ ਉਹ ਪਿੱਛੋਂ ਲੰਗਰ ਛਕ ਕੇ ਆਏ ਨੇ, ਫਿਰ ਵੀ ਉਹਨਾਂ ਨੂੰ ਤੁਸੀਂ ਮਜਬੂਰ ਕਰਦੇ ਹੋ।
ਠੀਕ ਹੈ। ਮਠਾੜੂ ਸਾਹਿਬ, ਇੱਕ ਲਿਖਣ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਹੋਰ ਤਾਂ ਸ਼ੌਕ ਇਹੀ ਹੈ ਜੀ, ਮੈਂ ਪਬਲਿਕ ਦੀ ਸੇਵਾ ਵੀ ਮੈਂ, ਕਿਉਂਕਿ ਉੱਥੇ ਸੀਨੀਅਰ ਸਿਟੀਜ਼ਨ ਬਣੇ ਹੋਏ ਨੇ, ਹਾਲ ਬਣੇ ਹੋਏ ਨੇ, ਜਿੱਥੇ ਸੀਨੀਅਰਸ ਨੂੰ ਹਰ ਇੱਕ ਦਿਨ ਉੱਥੇ ਉਹਨਾਂ ਨੂੰ 2-4 ਘੰਟੇ ਬੈਠਣ ਲਈ ਅਤੇ ਉਹਨਾਂ ਦੇ ਮਨੋਰੰਜਨ ਲਈ ਉੱਥੇ ਸਾਧਨ ਕੀਤੇ ਹੋਏ ਨੇ। ਮੈਨੂੰ ਤਕਰੀਬਨ ਜਿੰਨੀਆਂ ਵੀ ਉੱਥੇ ਤਕਰੀਬਨ ਸਾਡੇ ਮਿਸੀਸਾਗਾ ਏਰੀਆ ਦੇ ਵਿੱਚ ਕਲੱਬਾਂ ਹੈਗੀਆਂ ਨੇ, ਉਹਨਾਂ ਮੈਂ ਸਾਰੀਆਂ ਕਲੱਬਾਂ ਦਾ ਮੈਂਬਰ ਹਾਂ, ਅਤੇ ਅਸੀਂ ਹਰ ਹਫ਼ਤੇ ਹਰ ਦਿਨ ਜਿਹੜੇ ਵੀ ਦਿਨ ਉਹਨਾਂ ਦਾ ਪ੍ਰੋਗਰਾਮ ਹੁੰਦਾ ਤਾਂ ਅਸੀਂ ਉਸ ਪ੍ਰੋਗਰਾਮ ਦੇ ਉੱਤੇ ਵੱਧ ਚੜ੍ਹ ਕੇ ਹਿੱਸਾ ਲਈਦਾ ਅਤੇ ਉੱਥੇ ਲੋਕਾਂ ਨੂੰ ਪ੍ਰੇਰਿਤ ਵੀ ਕਰੀਦਾ, ਅਤੇ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਵੀ ਜਾਈਦਾ, ਉੱਥੇ ਵੀ ਲੋਕਾਂ ਨੂੰ ਪ੍ਰੇਰਿਤ ਕਰੀਦਾ। ਮੈਂ ਤਾਂ ਉੱਥੇ ਵੀ ਇਹੋ ਗੱਲ ਕਰਦਾ, ਅਖੰਡ ਪਾਠ ਘੁਲਾਉਣ ਦੀ ਕੋਈ ਲੋੜ ਨਹੀਂ ਹੈਗੀ ਜੇ ਤੁਸੀਂ ਉੱਥੇ ਬਹਿ ਕੇ ਸੁਣਨਾ ਨਹੀਂ ਹੈਗਾ। ਜੇ ਤੁਸੀਂ ਉੱਥੇ ਆ ਕੇ ਰਖਾ ਕੇ ਘਰ ਨੂੰ ਚਲੇ ਜਾਣਾ ਅਤੇ ਆ ਕੇ ਫਿਰ ਬਾਅਦ 'ਚ ਕਈ ਵਾਰੀ ਅਸੀਂ ਦੇਖਦੇ ਹਾਂ ਆਉਣਗੇ ਜੀ 11 ਕੁ ਵਜੇ ਆ ਕੇ, ਉਹ ਜੀ ਅਸੀਂ ਆਏ ਸੀ ਵੀ ਫਰੀਦ ਸਾਹਿਬ ਦੇ ਸ਼ਲੋਕ ਸੁਣਨੇ ਸੀ ਉਹ।
ਨਹੀਂ, ਕਈ ਬੰਦੇ ਲੋਕ ਅਰਦਾਸ ਵੇਲੇ ਪਹੁੰਚਦੇ ਨੇ।
ਹਾਂਜੀ, ਕਈ ਵਾਰ ਤਾਂ ਅਰਦਾਸ ਵੇਲੇ ਵੀ ਮਤਲਬ ਉਹਨਾਂ ਨੂੰ ਪਰ ਹੁਣ ਇਹ ਤਾਂ ਘਰ ਉਹਨਾਂ ਦਾ ਵੀ ਫਰਜ਼ ਬਣਦਾ ਵੀ ਜੇ ਸਾਨੂੰ ਸੱਦਾ ਦਿੱਤਾ ਗਿਆ ਹੈਗਾ ਤਾਂ ਉਹਨਾਂ ਦੇ ਸੱਦੇ ਦਾ ਆਦਰ ਮਾਣ ਸਤਿਕਾਰ ਕਰਕੇ ਐਟਲੀਸਟ ਅੱਧਾ ਘੰਟਾ ਪੌਣਾ ਘੰਟਾ।
ਇਹਦਾ ਦੇਖਣ ਨੂੰ ਲੱਗਦਾ ਕਈ ਵਾਰ ਬੰਦਾ ਫੋਨ ਕਰਦਾ ਵੀ ਅਰਦਾਸ ਹੋ ਗਈ ਜੀ, ਫਿਰ ਪਹੁੰਚਦੇ ਆ।
ਹਾਂਜੀ, ਉਹ ਕਿਉਂਕਿ ਉਹ ਦਰਅਸਲ ਇੱਦਾਂ ਹੈਗਾ ਵੀ ਕਿਉਂਕਿ ਉਹਨਾਂ ਦੀ ਆਪਣੀ ਦਿਲਚਸਪੀ ਤਾਂ ਹੁੰਦੀ ਨਹੀਂ, ਕਿਉਂਕਿ ਉਹ ਆਉਂਦੇ ਹੈਗੇ ਨੇ ਵੀ ਕਿਉਂਕਿ ਉਹਨਾਂ ਨੇ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਕੇ ਹਿੱਸਾ ਦਿੱਤਾ ਹੁੰਦਾ, ਉਹਨਾਂ ਨੇ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਕੇ ਰਾਗੀਆਂ ਨੂੰ ਪੈਸੇ ਦਿੱਤੇ ਹੁੰਦੇ ਨੇ। ਤੁਸੀਂ ਵੀ ਦੇਖਦੇ ਹੋਵੋਗੇ, ਮੈਂ ਵੀ ਦੇਖਦਾ ਵਾਂ, ਕਈ ਵਾਰੀ ਤਾਂ ਉਹ ਵਿਚਾਰੇ ਅੰਦਰ ਵੜਦੇ ਕਈ ਵਾਰੀ ਤਾਂ ਰਾਗੀ ਉੱਥੇ ਬੈਠਾ ਵੀ ਨਹੀਂ ਹੁੰਦਾ, ਉਹਦੀ ਗੋਲਕ ਦੇ ਵਿੱਚ ਪੈਸੇ ਉਹਨੇ ਉੱਧਰ ਮਹਾਰਾਜ ਗੁਰੂ ਮਹਾਰਾਜ ਜੀ ਨੂੰ ਚੜ੍ਹਾਉਣਗੇ, ਉੱਥੇ ਉਹਦੇ ਗੋਲਕ ਦੇ ਉਹਨਾਂ ਦੀ ਗੋਲਕ ਦੇ ਵਿੱਚ ਹਿੱਸਾ ਪਾਉਣਗੇ। ਪਰ ਨਾ ਉਹਨਾਂ ਨੇ ਕਦੇ ਮਤਲਬ ਉਹ ਸੁਣਿਆ ਹੁੰਦਾ ਕੀਰਤਨ ਉਹਨਾਂ ਦਾ ਤੇ ਨਾ ਬਗੈਰ ਸੁਣਿਆ। ਸਿਰਫ ਤੇ ਸਿਰਫ ਉਹ ਇਹ ਹੁੰਦਾ ਵੀ ਉਹਨਾਂ ਨੇ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਪੈਸੇ ਚੜ੍ਹਾਏ ਸੀਗੇ, ਅਸੀਂ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਆ ਕੇ ਉਹਨਾਂ ਦਾ ਲਾਹਾ ਲਾਹੁਣਾ ਹੈ।
ਇੱਕ ਨੌਜਵਾਨ ਪੀੜ੍ਹੀ ਸਾਰੀ ਹੀ ਬਾਹਰ ਜਾ ਰਹੀ ਆ, ਉਹਨੂੰ ਕਿਵੇਂ ਦੇਖ ਰਹੇ ਹੋ ਵੀ ਪੰਜਾਬ ਦੇ ਵਿੱਚ ਕੰਮ ਖਤਮ ਹੋ ਗਿਆ ਜਾਂ ਬਾਹਰ ਹੀ ਜ਼ਿਆਦਾ ਕੰਮ ਰਹਿ ਗਏ?
ਨਹੀਂ ਜੀ, ਕੰਮ ਕਿਸੇ ਕੰਟਰੀ ਵਿੱਚ ਨਹੀਂ ਕਦੇ ਖਤਮ ਹੋਏ ਤੇ ਨਾ ਹੀ ਖਤਮ ਹੋਣੇ ਹੈਗੇ ਨੇ। ਮੇਰਾ ਖਿਆਲ ਆ ਵੀ ਜਿਹੜੀ ਸਾਡੀ ਪੰਜਾਬੀਆਂ ਦੀ ਫਿਤਰਤ ਆ ਨਾ, ਇਹਦੇ ਵਿੱਚ ਉਹ ਜਿੰਨੇ ਵੀ ਬੱਚੇ ਬਾਹਰ ਜਾ ਰਹੇ, ਮੈਂ ਨਹੀਂ ਕਹਿੰਦਾ ਵੀ ਕੋਈ ਬਾਹਰ ਨਾ ਜਾਓ, ਜਾਓ ਬਾਹਰ ਜਾਓ, ਜੀ ਸਦਕੇ ਜਾਓ, ਪਰ ਉੱਥੇ ਜਾਣ ਦਾ ਤੁਹਾਡਾ ਮਕਸਦ ਕੀ ਹੈਗਾ, ਕਿ ਕਿਹੜੇ ਮਕਸਦ ਨਾਲ ਤੁਸੀਂ ਜਾਂਦੇ ਹੋ? ਤੁਸੀਂ ਪੜ੍ਹਾਈ, ਮੇਰੀ ਕੱਲ੍ਹ ਵੀ ਗੱਲਬਾਤ ਹੁੰਦੀ ਸੀਗੀ, ਉਹ ਜੀ ਪੜ੍ਹਾਈ ਪਿੱਛੇ ਪੜ੍ਹਾਈ ਤਾਂ ਜੇ ਹੋਣੀ ਹੈਗੀ ਉਹ ਇੱਥੇ ਵੀ ਬਥੇਰੀ ਹੋ ਸਕਦੀ ਹੈ, ਪਰ ਉਹ ਤਾਂ ਉਹ ਸਟੈਪਿੰਗ ਸਟੋਨ ਰੱਖ ਕੇ ਉੱਥੇ ਉਹਨਾਂ ਨੇ ਜਾਣ ਦਾ ਜ਼ਰੀਆ ਬਣਾਇਆ ਹੈ, ਕਿਉਂਕਿ ਬੱਚੀਆਂ ਪੜ੍ਹ ਜਾਂਦੀਆਂ, ਬੱਚੇ ਪੜ੍ਹਦੇ ਨਹੀਂ, ਉਹ ਦੇਖਦੇ ਵੀ ਇਹਨੇ ਆਈਲੈਟ ਕੀਤਾ। ਇੱਥੇ ਤਾਂ ਫਿਰ ਉਹਨਾਂ ਦਾ ਸੌਦਾਬਾਜ਼ੀ ਚੱਲਦੀ ਆ ਵੀ ਇਹ ਮੁੰਡੇ ਨੂੰ ਉੱਥੇ ਬਾਹਰ ਬੁਲਾਊਗੀ ਅਤੇ ਉੱਥੇ ਉਹਨਾਂ ਦਾ ਵਿਆਹ ਹੋਊਗਾ, ਫਿਰ ਉਹ ਮੁੰਡਾ ਆਪਣੇ ਪੇਰੈਂਟਸ ਨੂੰ ਸੱਦੂਗਾ, ਕੁੜੀ ਆਪਣੇ ਪੇਰੈਂਟਸ ਨੂੰ ਸੱਦੂਗੀ। ਮਤਲਬ ਸਿਰਫ ਤੇ ਸਿਰਫ ਇਹ ਮੇਰਾ ਖਿਆਲ ਉਹਨਾਂ ਦਾ ਸਟੈਪਿੰਗ ਸਟੋਨ ਲਈ ਇਸ ਨੂੰ ਵਰਤਿਆ ਜਾਂਦਾ। ਅਤੇ ਉੱਥੇ ਜਿਹੜੇ ਪੜ੍ਹਨ ਵੀ ਜਾਂਦੇ ਨੇ ਉਹ ਵੀ ਅਸੀਂ ਵੇਖਿਆ ਹੈਗਾ, ਉਹ ਜਿਹੜੀ ਉਹਨਾਂ ਦੇ ਐਕਚੁਅਲੀ ਪੜ੍ਹਾਈ, ਉਹਨਾਂ ਦਾ ਜਿਹੜਾ ਕੋਰਸ ਹੁੰਦਾ ਉਹਦੇ ਵਿੱਚ ਤਾਂ ਉਹ ਰੁਚੀ ਨਹੀਂ ਹੁੰਦੀ ਉਹਨਾਂ ਦੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਸਾਡਾ ਕੋਰਸ ਕੀ ਆ ਜਾਂ ਕੀ ਨਹੀਂ। ਉੱਥੇ ਫਿਰ ਉਹ ਲੇਬਰ ਜੋਬ ਕਰਦੇ ਨੇ ਉੱਥੇ, ਜੇ ਵੱਧ ਤੋਂ ਵੱਧ ਫਿਰ ਆਮ ਅਸੀਂ ਸੁਣਿਆ ਵੀ ਤਾਂ ਟੈਕਸੀ ਉਹ ਚਲਾਉਣੀ ਆ ਜਾਂ ਤੂੰ ਟਰੱਕ ਹੀ ਚਲਾਉਣਾ, ਕੀ ਲੋੜ ਆ ਪੜ੍ਹਨ ਦੀ? ਮਤਲਬ ਕਿਉਂਕਿ ਉਹਨਾਂ ਦਾ ਪੜ੍ਹਨ ਦੇ ਵਿੱਚ ਰੁਝਾਨ ਹੀ ਹੈ ਨਹੀਂ, ਉਹਨਾਂ ਦਾ ਤਾਂ ਸਿਰਫ ਤੇ ਸਿਰਫ ਇਹ ਹੈਗਾ, ਜਾਂ ਅਸੀਂ ਸੁਣਦੇ ਹਾਂ, ਪਰ ਹੁਣ ਸਾਡੇ ਕੋਲ ਕੋਈ ਵੇਰਵਾ ਤਾਂ ਹੈ ਨਹੀਂ, ਪਰ ਕਈ ਵਿਗੜੇ ਹੋਏ ਬੱਚਿਆਂ ਨੂੰ ਮਾਪੇ ਦੇਖਦੇ ਨੇ ਵੀ ਉਹ ਇੱਥੇ ਵਿਗੜੇ ਹੋਏ ਨੇ, ਇਹਨਾਂ ਨੂੰ ਬਾਹਰ ਕੱਢੋ, ਬਾਹਰ ਭੇਜੋ ਉੱਥੇ, ਕਿਉਂਕਿ ਉਹ ਜਿਹੜੇ ਬੱਚੇ ਨੇ ਉਹ ਜਿਹੜੇ ਇੱਥੇ ਉਹ ਜੋ ਕੁਛ ਕੰਮ ਕਰਦੇ ਨੇ ਉੱਥੇ ਵੀ ਉਹੀ ਉੱਦਾਂ ਦੇ ਕੰਮ ਕਰਦੇ ਨੇ ਜਿਹੜੇ ਸਾਡੀ ਪੰਜਾਬੀ ਕਮਿਊਨਿਟੀ ਨੂੰ ਉੱਥੇ ਕਲੰਕਿਤ ਨੇ।
ਬਾਹਰ ਭੇਜਦੇ ਹਾਂ, ਉਹੀ
ਦੇਖੋ, ਸਾਡੀ ਕਮਿਊਨਿਟੀ ਜਿੱਥੇ ਵੀ ਜਾਂਦੀ ਹੈ, ਜਿਹੜੇ ਦੇਸ਼ ਵੀ ਜਾਂਦੀ ਹੈ, ਇਹਨਾਂ ਨੇ ਬੜੇ ਬੜੇ ਮਾਅਰਕੇ ਮਾਰੇ ਨੇ, ਇਹਨਾਂ ਨੇ ਰਾਜਨੀਤਿਕ ਵਿੱਚ ਤਰੱਕੀ ਕੀਤੀ ਆ, ਇਹਨਾਂ ਨੇ ਐਡੀਆਂ ਐਡੀਆਂ ਬਿਲਡਿੰਗਾਂ ਕੀਤੀਆਂ, ਫੈਕਟਰੀਆਂ ਖੜ੍ਹੀਆਂ ਕਰ ਦਿੱਤੀਆਂ। ਪਰ ਇਹ ਕੀ ਜਿਹੜੇ ਛੋਟੇ ਛੋਟੇ ਸਾਡੇ ਇਹ ਬੱਚੇ 20-20, 22 ਸਾਲ ਦੇ ਜਾ ਕੇ ਉੱਥੇ ਟਾਊਨ ਹਾਲ ਦੇ ਸਾਹਮਣੇ ਭੰਗੜਾ ਪਾਉਂਦੇ ਨੇ, ਉੱਥੇ ਕਾਰਾਂ 'ਤੇ ਚੜ੍ਹ ਕੇ ਉੱਤੇ ਨੱਚਦੇ ਨੇ, ਕੇਸ ਖੋਲ੍ਹ ਕੇ ਆਪਣੀਆਂ ਦਸਤਾਰਾਂ ਲਾਹ ਕੇ ਕੇਸ ਖੋਲ੍ਹ ਕੇ ਉੱਥੇ ਉਹ ਨੱਚਦੇ ਨੇ ਜਾਂ ਟੱਪਦੇ ਨੇ, ਫਿਰ ਮਤਲਬ ਇਹੋ ਜਿਹੇ ਕੰਮ ਕਰਦੇ ਨੇ। ਤੁਸੀਂ ਆਮ ਇੱਥੇ ਅਖਬਾਰਾਂ 'ਚ ਪੜ੍ਹਦੇ ਹੋ, ਟੈਲੀਵਿਜ਼ਨ 'ਤੇ ਸੁਣਦੇ ਹੋ ਵੀ ਚਾਰ ਬੱਚੇ ਉੱਥੇ ਫੜੇ ਗਏ, ਪੰਜ ਬੱਚੇ ਉੱਥੇ ਫੜੇ ਗਏ, ਉਹਦਾ ਜੀ ਉਹਨੇ ਸੁਈਸਾਈਡ ਕਰ ਲਿਆ, ਉਹਨੇ ਜੀ ਉਹ ਥੱਲੇ ਆ ਕੇ ਕਾਰ ਦੇ ਮਰ ਗਿਆ।
ਹਾਂ।
ਹੁਣ ਦੇਖੋ, ਮੈਂ ਤੁਹਾਨੂੰ ਇੱਕੋ ਐਗਜ਼ਾਮਪਲ ਦਿੰਦਾ। ਹੁਣ ਇਹ ਤੁਸੀਂ ਰੋਡ 'ਤੇ ਜਾ ਰਹੇ, ਇਸ ਰੋਡ 'ਤੇ ਫਰਜ਼ ਕਰੋ 70 ਕਿਲੋਮੀਟਰ ਦੀ ਲਿਮਿਟ ਹੈਗੀ ਹੈ, ਤੁਸੀਂ 70 ਕਿਲੋਮੀਟਰ 'ਤੇ ਚਲਾਓ, ਤੁਹਾਨੂੰ ਕੋਈ ਕੁਛ ਨਹੀਂ ਕਹੇਗਾ। ਹੁਣ ਉੱਥੇ ਜਿੱਥੇ 70 ਕਿਲੋਮੀਟਰ ਦੀ ਲਿਮਿਟ ਹੈਗੀ ਆ, ਉੱਥੇ 216 ਕਿਲੋਮੀਟਰ ਦੀ ਤੁਸੀਂ ਗੱਡੀ ਚਲਾ ਰਹੇ ਹੋ ਅਤੇ ਤੁਸੀਂ ਮੂਵੀ ਬਣਾ ਰਹੇ ਹੋ, ਮਤਲਬ ਤੁਸੀਂ ਦੇਖੋ, ਤੁਸੀਂ ਮੌਤ ਨੂੰ ਹਾਕਾਂ ਮਾਰਦੇ ਹੋ ਕਿ ਨਹੀਂ ਮਾਰਦੇ? ਮਤਲਬ ਜਿਹੜੀ ਬਾਕੀ ਜਿਹੜੀ ਕਮਿਊਨਿਟੀ ਵੇਖਦੀ ਆ, ਉਹ ਕੀ ਦੇਖਦੇ ਆ ਵੀ ਇਹ ਪਾਗਲ ਨੇ। ਜਿੱਥੇ 70 ਕਿਲੋਮੀਟਰ ਦੀ ਲਿਮਿਟ ਤੁਹਾਨੂੰ ਦਿੱਤੀ ਹੋਈ ਆ, ਉੱਥੇ ਤੁਸੀਂ 216 ਕਿਲੋਮੀਟਰ ਦੀ ਲਿਮਿਟ ਚਲਾ ਰਹੇ ਆ। ਉਹਦੇ ਨਾਲ ਤੁਹਾਡੀ ਕੋਈ ਵਡਿਆਈ ਨਹੀਂ ਹੁੰਦੀ, ਉਹਦੇ ਨਾਲ ਤੁਹਾਨੂੰ ਲਾਹਨਤਾਂ ਪਾਉਂਦੇ ਨੇ ਲੋਕੀ। ਉੱਥੇ ਜਿਹੜੇ ਪਹਿਲਾਂ ਆਏ ਹੋਏ ਲੋਕ ਨੇ, ਉਹ ਵੀ ਫਿਰ ਸ਼ਰਮਸ਼ਾਰ ਹੁੰਦੇ ਨੇ। ਸੋ ਇਸ ਕਰਕੇ ਇਹਨਾਂ ਬੱਚਿਆਂ ਨੂੰ ਜਾਓ, ਜ਼ਰੂਰ ਜਾਓ, ਪਰ ਜਿੱਥੇ ਵੀ ਤੁਸੀਂ ਜਾਂਦੇ ਹੋ, ਜਿਹੜੇ ਮੁਲਕ ਵਿੱਚ ਜਾਂਦੇ ਹੋ, ਉਸ ਦਾ ਲਾਅ ਐਂਡ ਆਰਡਰ ਦੀ, ਉਸ ਦੀ ਕਦਰ ਕਰੋ। ਉਸ ਦੀਆਂ ਹੱਦਾਂ ਦੇ ਵਿੱਚ ਰਹਿ ਕੇ ਤੁਸੀਂ ਆਪਣੀ ਆਜ਼ਾਦੀ ਮਾਣੋ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ ਹੈਗਾ। ਪਰ ਜੇ ਤੁਸੀਂ ਉੱਥੇ ਜਾ ਕੇ ਤੁਸੀਂ ਉਹੀ ਗੱਲਾਂ ਕਰਨੀਆਂ ਨੇ ਜਿਹੜੀਆਂ ਤੁਸੀਂ ਇੱਥੇ ਕਰਦੇ ਗਏ ਹੋ, ਉਹਦੇ ਨਾਲ ਤਾਂ ਬਿਹਤਰ ਆ ਵੀ ਤੁਸੀਂ ਇੱਥੇ ਹੀ ਚੰਗੇ ਹੋ, ਉੱਥੇ ਨਾ ਜਾਓ।
ਤੇ ਆਉਣ ਵਾਲੀਆਂ ਕਿਤਾਬਾਂ ਕਿਹੜੀਆਂ ਨੇ ਤੁਹਾਡੀਆਂ, ਕਿਹੜੀਆਂ ਆ ਰਹੀਆਂ ਬੁੱਕਸ?
ਮੇਰੀਆਂ ਬੁੱਕਸਾਂ ਜੀ, ਇੱਕ ਤਾਂ ਮੈਂ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਇੰਗਲਿਸ਼ ਬੁੱਕ, ਉਹ ਆਲਰੇਡੀ ਸਪਾਂਸਰਡ ਹੈਗੀ ਆ। ਦੂਸਰੀ ਹੈਗੀ ਆ, ਮੈਂ ਜਿੱਥੇ ਵੀ ਜਾਂਦਾ ਹੈਗਾ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਆਸਟ੍ਰੇਲੀਆ, ਨਿਊਜ਼ੀਲੈਂਡ, ਤੰਜ਼ਾਨੀਆ, ਇੱਧਰ ਬ੍ਰਾਜ਼ੀਲ, ਆਸਟ੍ਰੇਲੀਆ, ਬ੍ਰਾਜ਼ੀਲ ਅਤੇ ਇੱਧਰ ਸਾਰੇ ਇੱਧਰ ਗਏ ਹਾਂ ਅਤੇ ਉਹ ਤਕਰੀਬਨ 340 ਪੇਜ ਦੀ ਬੁੱਕ ਹੈਗੀ ਆ, ਜਿਹਦੇ ਵਿੱਚ ਬਹੁਤ ਸਾਰੀਆਂ ਪਿਕਚਰਾਂ ਵੀ ਹੈਗੀਆਂ ਨੇ ਅਤੇ ਉਹ ਮੇਰੀਆਂ ਨੈਕਸਟ ਵੀਕ ਛਪ ਜਾਣੀਆਂ ਹੈਗੀਆਂ, ਉਹ ਪਬਲਿਕ ਦੇ ਵਿੱਚ ਆ ਜਾਣੀਆਂ।
ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਆਪਣੇ ਚਾਹਣ ਵਾਲਿਆਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦਵੋਗੇ ਜਾਂ ਜਿਨ੍ਹਾਂ ਨੇ ਕਿਸੇ ਮਿਲਣਾ ਹੋਵੇ?
ਹਾਂਜੀ, ਮੈਂ ਮਿਲਣ ਦਾ ਤਾਂ ਮੈਨੂੰ ਬੜਾ ਇੱਦਾਂ ਹੋ ਜਾਂਦਾ ਵੀ ਜਿੱਦਾਂ ਹੁਣ ਸਾਡੇ ਬਲਜੀਤ ਸਿੰਘ ਧੂਰੀ ਹੈਗੇ ਨੇ, ਤੁਸੀਂ ਹੈਗੇ, ਤੁਹਾਡੇ ਕੋਲ ਮੇਰਾ ਫੋਨ ਨੰਬਰ ਹੈਗਾ ਅਤੇ ਉਹਨਾਂ ਫੋਨ ਨੰਬਰਾਂ ਦੇ ਉੱਤੇ ਮੈਨੂੰ ਸੰਪਰਕ ਕੀਤਾ ਜਾ ਸਕਦਾ ਅਤੇ ਆਪਾਂ ਮਿਲ ਕੇ ਬੈਠ ਕੇ ਗੱਲਬਾਤ ਕਰ ਸਕਦੇ ਹਾਂ। ਕਿਉਂਕਿ ਕੋਈ ਵੀ ਗੱਲਬਾਤ ਤੁਸੀਂ ਜਿਹੜੀ ਆਪਣੀ ਸ਼ੇਅਰ ਕਰਨੀ ਆ ਜਾਂ ਮੇਰੇ ਤੋਂ ਪੁੱਛਣੀ ਆ, ਮੇਰੇ ਕੋਲ 2 ਕੁ ਹਫ਼ਤੇ ਹੈਗੇ ਨੇ, ਮੈਂ ਅਵੇਲੇਬਲ ਹਾਂ ਤੁਹਾਡੇ ਲਈ। ਅਗਰ ਤੁਸੀਂ ਜਿਹੜਾ ਵੀ ਕੋਈ ਸਵਾਲ ਜਵਾਬ ਕਰਨਾ ਹੈਗਾ, ਲਿਖਣ ਬਾਰੇ ਕਰਨਾ ਹੈਗਾ ਜਾਂ ਉੱਥੇ ਬਾਰੇ ਕਰਨਾ ਹੈਗਾ ਜਾਂ ਇੱਥੇ ਬਾਰੇ ਕਰਨਾ ਹੈਗਾ, ਤੁਹਾਡੀ ਬੜੀ ਮਿਹਰਬਾਨੀ। ਮੈਂ ਤੁਹਾਡਾ ਫਿਰ ਮਸ਼ਕੂਰ ਹਾਂ, ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਨਾਚੀਜ਼ ਜਿਹੇ ਲੇਖਕ ਨੂੰ ਮਤਲਬ ਇੰਨੀ ਮਹੱਤਤਾ ਦੇ ਕੇ ਤੁਸੀਂ ਇੰਟਰਵਿਊ ਕੀਤੀ ਹੈ। ਮੈਂ ਤੁਹਾਡਾ ਤੇ ਤੁਹਾਡੀ ਟੀਮ ਦਾ ਧੰਨਵਾਦ ਆ।
ਜਾਂਦੇ ਹੋਏ ਜਾਂਦੇ ਜਾਂਦੇ ਦੋ ਸ਼ਬਦ ਆਪਣੇ ਸਰੋਤਿਆਂ ਵਾਸਤੇ ਜਾਂ ਕੋਈ ਦੋ ਲਾਈਨਾਂ।
ਬਸ ਦੋ ਲਾਈਨਾਂ ਤਾਂ ਬਸ ਇਹੀ ਆ ਜੀ, ਮੈਂ ਤਾਂ ਇਹੀ ਕਹਾਂਗਾ ਵੀ ਆਪਣੇ ਬਜ਼ੁਰਗਾਂ ਦਾ ਮਾਣ ਸਤਿਕਾਰ ਕਰੋ। ਰੱਬ ਨੂੰ ਮੰਨੋ ਚਾਹੇ ਨਾ ਮੰਨੋ, ਪਰ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਮੰਨੋ, ਉਹਨਾਂ ਦੀ ਸਿਹਤ ਦਾ ਖਿਆਲ ਰੱਖੋ ਅਤੇ ਉਹੀ ਤੁਹਾਡੇ ਲਈ, ਉਹਨਾਂ ਨੇ ਤੁਹਾਨੂੰ ਪਾਲਿਆ ਪਲੋਸਿਆ, ਵੱਡੇ ਕੀਤਾ ਹੈਗਾ, ਉਹੀ ਤੁਹਾਡਾ ਰੱਬ ਨੇ, ਉਹੀ ਤੁਹਾਡਾ ਈਸ਼ਵਰ ਨੇ। ਅਤੇ ਬਾਹਰ ਰੱਬ ਭਾਲਣ ਦੀ ਬਜਾਏ ਆਪਣਾ ਘਰੇ ਰੱਬ ਛੱਡ ਕੇ ਬਾਹਰ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ। ਮੈਂ ਤਾਂ ਇਹੀ ਕਹਾਂਗਾ ਵੀ ਬਜ਼ੁਰਗਾਂ ਨੂੰ ਤੁਹਾਡੀ ਲੋੜ ਹੈ, ਬਜ਼ੁਰਗਾਂ ਦਾ ਮਾਣ ਸਤਿਕਾਰ ਕਰੋ, ਇੱਜ਼ਤ ਕਰੋ ਅਤੇ ਉਹੀ ਤੁਹਾਡੇ ਲਈ ਇੱਜ਼ਤ ਮਾਣ ਸਤਿਕਾਰ ਹੈ।
ਬਹੁਤ ਬਹੁਤ ਧੰਨਵਾਦ ਮਠਾੜੂ ਸਾਹਿਬ।
ਠੀਕ ਹੈ, ਧੰਨਵਾਦ ਜੀ ਤੁਹਾਡਾ ਵੀ ਬੜਾ ਮਿਹਰਬਾਨੀ ਤੁਹਾਡੀ।
ਇਹ ਸਨ ਉੱਘੇ ਸਾਹਿਤਕਾਰ ਮਠਾੜੂ ਸਿੰਘ, ਜਿਨ੍ਹਾਂ ਨਾਲ ਖਾਸ ਮੁਲਾਕਾਤ ਕੀਤੀ। ਤੁਹਾਨੂੰ ਅਗਲੀ ਮੁਲਾਕਾਤ ਬਹੁਤ ਜਲਦ ਨਵੇਂ ਚਿਹਰੇ ਨਾਲ ਕਰਵਾਵਾਂਗੇ। ਸੁਖਵਿੰਦਰ ਸਿੰਘ ਪਲਾਹੇ ਨਾਲ ਕਰਨ ਸਿੰਘ ਧੂਰੀ।